ਇਹ ਹੈ ਬੂਟੇ ਦੀਆਂ ਬੱਕਰੀਆਂ, ਇਹਨਾਂ ਦਾ ਤਾਰੀ ਦੁੱਧ ਰਿੜਕਦਾ। ਆ ਜਿਹੜੀਆਂ ਦੇਸੀ ਦੇ ਵਿੱਚ ਹੋਣ ਵਾਲੀਆਂ, ਇਹ ਇਹਨੂੰ ਕੀ ਕਹਿੰਦੇ ਆ?
ਹਾਂ, ਇਹਨਾਂ ਨੂੰ ਇੱਕ ਤਾਂ ਗੁਲਾਬੀ ਨਸਲ ਆ,
ਗੁਲਾਬੀ ਨਸਲ। ਹਾਂ,
ਇੱਕ ਬੀਟਲਾ
ਬੀਟਲ ਤੇ ਗੁਲਾਬੀ ਨਸਲ, ਤੇ ਬਾਕੀ ਆ ਤਾਂ ਦੇਸੀ ਆ ਹਨਾ।
ਦੇਸੀ ਆ।
ਇਹਨਾਂ ਦਾ ਦੁੱਧ ਤਾਂ ਨਹੀਂ ਅਸਰ ਕਰਦਾ ਜਿਹੜਾ ਆਹ ਸੈੱਲ ਵਧਾਉਣ ਲਈ?
ਦੇਸੀ
ਦੇਸੀ ਦਾ ਕਰਦਾ ਹਨਾ।
ਤਾਂ ਤੈਨੂੰ ਦੇਸੀ ਦਾ ਚੋ ਕੇ ਦਿੱਤਾ।
ਆਹ ਦੇਸੀ ਦਾ ਚੋਇਆ ਤਾਂ ਮੈਨੂੰ ਪੈਸੇ ਨਹੀਂ ਲੈਂਦੇ ਜਦੋਂ ਕੋਈ ਆਉਂਦਾ ਹਨਾ। ਤੇ ਗੁੜ
ਗੁੜ
ਵੀ ਬੱਕ ਇਹ ਬੱਕਰੀਆਂ ਨੂੰ ਪਾਉਣ ਖਾਤਰ
ਹੂੰ ਓਏ ਬੱਠਲ ਦੇ ਲਾ, ਉਹਦੇ ਚ ਪਾਉਣੇ ਆ।
ਅੱਛਾ ਹੈ ਘੋਲ ਦਿੰਦੇ ਆ ਇਹ ਚ
ਉਹ ਬੱਠਲ ਆਪੇ ਘੁਲ ਜਾਂਦਾ, ਰਾਤ ਨੂੰ ਸਿੱਟ ਦਿੰਨੇ ਆ।
ਅੱਛਾ। ਲੋ ਵੀ ਜਿਹੜੇ ਸੈੱਲ ਘਟਦੇ ਆ ਤੇ ਕਿ- ਇਹ ਕਿੰਨੇ ਦਿਨ ਦੁੱਧ ਪੀਣਾ ਪੈਂਦਾ ਜੇ ਸੈੱਲ ਘਟਦੇ ਹੁਣ?
ਤਿੰਨ ਚਾਰ ਦਿਨ ਜੇ ਆਈ ਪੀਣਾ ਤਾਂ।
ਤਿੰਨ ਚਾਰ ਦਿਨ ਆ ਐਂ ਤਾਜ਼ਾ ਹੀ।
ਹਾਂ, ਜਿਵੇਂ ਤੂੰ ਖੜਾ
ਹਾਂ, ਤੇ ਹੁਣ ਜੇ ਘਰੇ ਲਿਜਾਣਾ, ਇਹ ਕਿੰਨਾ ਕੁ ਚਿਰ ਸਹੀ ਰਹਿ ਜਾਂਦਾ ਜੇ ਲਿਜਾਣਾ
ਤੇ ਬਸ ਇਹਦੀ ਸੀਲ ਲਾ ਤੇ ਸਹੀ ਆ।
ਹੂੰ ਕਿਵੇਂ?
ਆ ਇਹਦਾ ਢੱਕਣ ਲਾ ਲਾ, ਸੀਲ ਸਹੀ ਆ।
ਹਾਂ, ਸਹੀ ਹੈ ਜਮਾ। ਅੱਛਾ, ਇਹ ਗੱਲ ਆ।
ਹੋਰ ਚੋਣਾ ਗਏ ਹੂੰ
ਨਹੀਂ ਵੈਸੇ ਲੋ ਵੀ ਬੀਬੀਆਂ ਦਾ ਖਹਿੜਾ ਤਾਂ ਛੁੱਟ ਗਿਆ।
ਉਹਦਾ ਮਧਾਣੀਆਂ ਪਾਉਂਦੀਆਂ
ਹਾਂ, ਤੇ ਇਹ ਹੁਣ ਘਰੇ ਵੈਸੇ ਤਾਂ ਦੁੱਧ ਘ ਮਧਾਣੀਆਂ ਘੱਟ ਹੀ ਪੈਂਦੀਆਂ, ਚਾਟੀ 'ਚ ਮਧਾਣੀ, ਮਾਡਰਨ ਯੁੱਗ ਆ ਗਿਆ ਪਿਆ। ਪਰ ਇੱਧਰ ਇਹ ਨਹੀਂ, ਇਹ ਬੱਕਰੀਆਂ ਦਾ।
ਬੱਕਰੀਆਂ ਦਾ।
ਅੱਛਾ, ਕਿੰਨੀਆਂ ਬੱਕਰੀਆਂ ਦਾ ਦੁੱਧ ਹੋਊਗਾ ਇਹ 'ਚ?
ਇਹ ਹੈਗਾ ਸੱਤ ਅੱਠਾਂ ਦਾ
ਸੱਤ ਅੱਠ ਬੱਕਰੀਆਂ ਦਾ। ਤੇ ਕਿ- ਕਿੰਨਾ ਕਿ ਨਿਕਲ ਆਉਂਦਾ ਜੀ ਸੱਤ ਅੱਠ ਬੱਕਰੀਆਂ ਦਾ ਦੁ- ਇਹਦੇ ਚੋਂ ਘਿਓ?
ਕੌਲਾ ਭਰ ਜਾਂਦਾ ਕਿਲੋ ਵਾਲਾ
ਕਿਆ ਬਾਤ ਹੈ। ਹਰ ਰੋਜ਼ ਉਹ ਕਰਦੇ ਆ?
ਹਰ ਰੋਜ਼।
ਤੇ ਇਹਦਾ ਦੂਜੇ ਦੁੱਧ ਨਾਲੋਂ, ਘਿਓ ਨਾਲੋਂ ਮਹਿੰਗਾ ਵਿਕਦਾ?
ਨਹੀਂ, ਅਸੀਂ ਨਹੀਂ ਵੇਚਿਆ ਕਦੇ, ਅਸੀਂ ਤਾਂ ਆਪ ਹੀ ਖਾਂਦੇ ਆ।
ਵੇਚਿਆ ਨਹੀਂ। ਅੱਛਾ, ਕਿਆ ਬਾਤ ਹੈ। ਨਹੀਂ, ਉਹ ਮ- ਮੱਝਾਂ ਗਾਵਾਂ ਦੇ ਨਾਲੋਂ ਤਾਂ ਗੁਣਕਾਰੀ ਜ਼ਿਆਦਾ ਹੋਊ ਫਿਰ, ਜਿਵੇਂ ਹੁਣ ਹਨਾ।
ਤੇ ਉਹਨਾਂ ਨਾਲ ਤਾਂ ਫਾਇਦਾ ਹੀ ਆ।
ਇੱਕ ਬੱਕਰੀ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਕਿਲੋ
ਅੱਛਾ ਜੀ, ਕਿਲੋ। ਕਿੰਨੀਆਂ ਬੱਕਰੀਆਂ ਤੁਹਾਡੇ ਕੋਲੇ?
ਮੇਰੇ ਕੋਲ ਹੈ ਨੂੰ ਤਾਂ ਅਠਾਈ ਆ, ਚੋਣਾ ਹੀ ਦਸਾਂ ਦਾ।
ਲੈ ਵੀ ਤਾਰੀ ਦਸਾਂ ਦਾ ਚੋਂਦੇ ਆ ਤੇ ਅਠਾਈ ਬੱਕਰੀਆਂ, ਤੇ ਇਹ ਤਾਰੀ ਆ ਜਾਉਣ ਵਾਲਾ। ਤੇ ਇਹਨਾਂ ਦਾ ਬਾਪੂ ਇਹਦਾ ਬੂਟਾ ਸਿੰਘ, ਉਹ ਲੈ ਕੇ ਜਾਂਦੇ ਆ ਇੱਜੜ ਆਸ-ਪਾਸ ਖੇਤਾਂ 'ਚ ਹਰ ਰੋਜ਼। ਤੇ ਤੇ ਜਦੋਂ ਸੈੱਲ ਸੁੱਲ ਘਟ ਜਾਂਦੇ, ਕਿੰਨੇ ਕੁ ਆਉਂਦੇ ਆ ਲੋਕ ਜਿਹੜੇ ਤੁਹਾਡੇ ਕੋਲੇ?
ਵਾਧੂ ਵਾਧੂ ਵਾਧੂ।
ਅੱਛਾ, ਠੀਕ। ਨਾਲੇ ਤਾਂ ਬਿਜਲੀ ਵਾਲੀ ਮਸ਼ੀਨ ਨਾਲੋਂ ਜਦੋਂ ਰਿੜਕਦੇ ਆ ਦੁੱਧ ਤੇ ਸਰੀਰ ਵੀ ਬਣਦਾ, ਸਿਹਤ ਹਨਾ, ਸਿਹਤ ਵੀ ਜ਼ਰੂਰੀ ਹੈ ਪਹਿਲਾਂ।
ਹਾਂ।
ਕਿੰਨਾ ਕੁ ਟਾਈਮ ਲੱਗ ਜਾਂਦਾ ਅਹ, ਮੰਨ ਲਓ ਇਹ?
ਇਹ ਅੱਧਾ ਪੌਣਾ ਘੰਟਾ ਲੱਗੂਗਾ।
ਅੱਛਾ, ਅੱਧਾ ਪੌਣਾ ਘੰਟਾ ਵਰਜਿਸ਼ ਕਰਦੇ ਆ ਤੁਸੀਂ, ਨਾਲੇ ਵਰਜਿਸ਼ ਹੋ ਜਾਂਦੀ ਹੈ ਸਰੀਰ ਦੀ।
ਹਾਂ।
ਇੱਕ ਖਬਰ ਤਾਂ ਲਾ ਦੇ ਵੀ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਆ ਵੀ ਪਸ਼ੂ ਰੱਖੋ,
ਕਾਹਦੀ? ਹਾਂ, ਇਹ ਬੂਟਾ ਸਿੰਘ ਆ ਭਾਈ। ਅੱਛਾ, ਹਾਂਜੀ।
ਇੱਕ ਪਾਸੇ ਸਪਰੇਆਂ ਕਰਾਈ ਜਾਂਦੇ ਰਾਹਾਂ ਤੇ ਸੜਕਾਂ ਤੇ ਪੱਠਿਆਂ ਵਾਲੀਆਂ।
ਹਾਂ ਹਾਂ, ਬਸ ਇਹ ਲੱਗ ਗਈ ਆ ਸੀ ਹੁਣ ਤੇਰੀ ਇਹ ਖਬਰ ਹੀ ਹੈ।
ਇਹ ਖਬਰ ਤਾਂ ਲਾ ਦੇ। ਹਾਂ,
ਠੀਕ ਹੈ, ਠੀਕ। ਇਹ ਨਹੀਂ ਹੁਣ ਕਿੱਥੇ ਕਿੱਥੇ ਜੇ ਹੁਣ ਮੰਨ ਲਓ ਕਿਵੇਂ ਜਾਂ ਕਿੱਥੇ ਚਾਰ ਕੇ ਲਿਆਉਣੇ ਆ ਫਿਰ ਤੁਸੀਂ ਊਂ ਤਾਂ ਆਣਾ ਵੀ ਸਪਰੇਹਾਂ ਕਰ
ਇਹਨੂੰ ਕਹਦੇ ਰਾਹ ਵੱਢਣੋਂ ਹਟ ਜਾਓ।
ਹੁਣ ਤਾਂ ਅਸੀਂ ਪੱਠਿਆਂ ਤੇ ਜਾਂਦੇ ਹਾਂ, ਪੱਠਿਆਂ ਤੇ।
ਹੈਂ। ਤਾਰੀ ਨੇ ਆਹ ਕੱਢ ਲਿਆ ਹੁਣ ਇਹਦੇ ਚੋਂ ਦੁੱਧ ਰਿੜਕ ਕੇ, ਤੇ ਬੜਾ ਗੁਣਕਾਰੀ ਹੈ।